ਬਰਸੀ ਖਾਈਆਂ 사 ਦਾ ਜਿਹੜੀ ਬਣਾਈ ਜਾਂਦੀ ਏ ਇੱਕ ਨਸਰ ਖੁਸ਼ੀ ਹੈ ਇੱਕ ਜ਼ਬਰ ਜ਼ੁਲਮ ਹੈ ਜਿਸ ਦੇ ਸਾਧੇ ਦੇ ਵਿੱਚ ਮੈਂ तकरीबन 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੇ ਵਾਇਰ ਨੂੰ بلند ਕਰ ਦੇਣਾ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਤੇ ਪੁੱਤ ਦੀ ਮੌਤ ਹੁੰਦੀ ਮਹਾਰਾਜ ਦਾ ਭਾਣਾ ਮੰਨ ਕੇ ਹਰ ਇਨਸਾਨ ਆਪਣਾ ਸਰ ਨਿਵਾਦਦਾ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਵੱਢੇ ਪੱਕੀ ਵੱਢੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਨੇ ਕੀਤੀ ਹੈ ਸਾਡੀਆਂ ਜਾਂ ਜਿਹੜੀ ਸੀਐਲ ਦੇ ਵਾਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸਟਿਸ ਤਰੀਕੇ ਨਾਲ ਕਰੇਗੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਾਉਣਾ ਅੱਜ ਸਵਾ ਸਾਲ ਤਾਂ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਤੁਹਾ ਭਾਈ ਕੋਟ ਕੋ ਕਹਿਣ ਦੇ बावजूद भी ਸਰਕਾਰ ਦਾਸ ਤੋਂ ਨਸਲੇ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇਣ ਦੀ ਹੈ ਗਵਰਨਮੈਂਟ ਕਿ ਅਸੀਂ ਸਲੋਕੀ ਵਧਰਾ ਕੀਤੀ ਕੋ ਕੋਈ ਅਚਾਨਕ ਹੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜੈਨਸਰਾਂ ਨੂੰ ਨਹੀਂ ਮਾਰੇ ਜਾ ਸਕਦੇ ਸੀ ਕਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਗੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਬੈਨ ਨਹੀਂ ਸੀ ਪਰ ਤੋਂ ਕੋਈ ਵੀ ਜੈਨਸਰ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਪਹੁੰਚ ਹਦ ਹੋ ਗਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਡਰਾਅ ਕਰਕੇ ਅਨਾਉਂਸ ਕੀਤਾ ਗਿਆ ਜਾਓ ਔਰ ਸਤੂ ਮੂਸੇ ਵਾਲਾ ਕਹਿੰਦਾ ਹੋ ਜੀ ਦਰਮਾਦ ਦਿਓ ਕਿ ਤੋਂ ਦੇ ਭਈਏ ਆ ਕੇ ਘਰੇ ਬੈਠਾ ਸਾਨੂੰ ਮਾਰ ਕੇ ਗਿਆ ਰੋਜ਼ ਸਾਨੂੰ ਇਸ ਕਰਦਾ ਦੋ ਸਾਲ ਹੋ ਗਏ ਹਰ ਇੱਕ ਅਸੀਂ ਚਾਰ ਤੋਂ ਪ੍ਰੇਮ ਕੰਮ ਦੇ ਵਿੱਚ ਕਾਮਯਾਬ ਹੋਏ ਆ ਬਹੁਤ ਨੰਮੀ ਕਹਾਣੀਆਂ ਨੇ ਟਾਈਮ ਬੜਾ ਸੀਮਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰੀ ਹੁਣ ਸਤੂ ਮੂਸੇ ਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਨਾ ਪਿਆਦਾ ਕਲਪਤਾ ਬੁਖਸੀ ਇਲਾਕੇ ਦੀ ਸ਼ਾਮ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਲ ਸਵਾਲ ਪੁੱਛਣਾ ਜੇ ਨਫਰਤ ਸੀ ਤਾਂ ਕਿਸ ਗੱਲ ਦੇ ਨਾਲ ਸਖਬੀ ਸਿੱਧੂ ਕਿ ਉਹ ਜਾਂ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਬੋਤ ਦੇ ਘਾਟ ਉਤਾਰਨ ਇਦੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਕੀਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਕ ਦਾ ਕਿਤੇ ਆਪਣੇ ਘਰ ਦਾ ਉਹ ਪਛਾਣਤਾ ਨਹੀਂ ਕਰਦਾ ਸੀ ਤਦੋਂ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਇੱਕਤਰ ਹੱਲ ਹੈ ਉਹ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਯੂਟਿਊਬਰ ਹੈ 23-24 ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਲੈ ਚੈਨਲ ਦੇ ਤੇ ਕਿਤੇ ਇਹੀ ਤਾਂ ਉਹਦੀ ਬੋਤ ਦਾ ਕਾਰਨ ਨਹੀਂ ਹੈ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਦਾਤ ਘਰਾਂ ਦੇ ਵਿੱਚ ਪੈਦਾ ਹੋਣ ਦੇ ਨਹੀਂ ਚਾਹੁੰਦੇ ਜਿਹੜਾ ਚੁੱਕ ਬਤਾਉ ਫੈਸਲੇ ਕਰ ਸਕਦੇ ਉਹਨਾਂ بڑے ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਪਿੰਡ ਨੂੰ ਜੁਆਇਨ ਕੀਤਾ بڑے ਲੋਕਾਂ ਨੇ ਸਵਾਲ ਚੁੱਕੇ ਤੂੰ ਭਰਾਨੀ ਪਾਰਟੀ ਚਲਾਗਾ ਤੂੰ ਭਰਾਨੀ ਪਾਰਟੀ ਚਲਾਗਾ ਪਰ ਉਹਦੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚਿੱਕੜ ਸਾਫ਼ ਕਰਨਾ ਹੈ ਤੋ ਚਿੱਕੜ ਦੇ ਵਿੱਚ ਪੜਨਾ ਪੈਣਾ ਉਹਦੇ ਕੋਈ ਵਿਜਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹ ਕਹੇ ਪੂਰੀ ਗਲੀ ਦੇ ਕਿ ਜੋ ਕਮੀ ਵੀ ਹੈਗੀ ਉਹ ਸਾਫ ਕਰਨਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪ੍ਰਸਿੱਧੀਆਂ ਜਿਹੜਾ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਕਿ ਨਹੀਂ ਹੁੰਦਾ ਸੋ ਉਹ ਇੱਕ ਵਜੇ-ਵਟੇ ਸੁਧਾਰ ਵੱਧ ਰਿਹਾ ਸੀ ਸੋ ਸਹਿਤ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਤ ਕੇ ਸਾਥ ਲੱਗਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜਵੇਂ ਮਸੂਦ ਇਹਨਾਂ ਤੁਹਾਡਾ ਅਸੀਕਾ ਸੀ ਅੱਜ ਤੱਕ ਤੁਸੀਂ ਕਿਸੇ ਦੋ ਘੰਟੇ ਕਹਿੰਦੇ ਬੱਚੇ ਨੂੰ ਰੋਟਸਾ ਆਏ ਦੇਖ ਇਹ ਨਫਤ ਦੀ ਖਤ ਹੈ ਇਸ ਨੂੰ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਤਹਾਵੂਅ ਕੰਮ ਕੀਤਾ ਸੀ ਤੇ ਜਦੋਂ 2-3 ਕਰੋੜ ਰੁਪਏ ਸੜਕਾਂ ਦੇ ਵਿੱਚ ਝੂਲਿਆ ਖੁਸ਼ੀ ਦੇ ਵਿੱਚ ਸੁੱਟੂ ਦੇ ਆਉਣ ਦੇ ਨਾਲ ਤਾਂ ਇਹਨਾਂ ਨੂੰ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕਰਤੀਆਂ ਕਿ ਸਿਰ ਦੇ ਵਿੱਚ 24 ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੇ ਪਿੱਛੇ ਲੱਗੇ। ਸੋ ਇਹ ਮੈਂ ਗੱਲਾਂ ਤੋਂ ਮੈਂ ਜੇ ਲੰਬਾ ਲੈ ਕੇ ਜਾਣਾ ਸਮਾਂ ਨਿਆਂ ਨਹੀਂ ਦਿੰਦਾ ਅਸੀਂ ਅੱਗੇ ਨਿਕਲਣਾ ਹੈ। ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀਆਂ ਆਗਿਆ ਮਸਲਾ ਬਣੀ ਸੁਭਾ ਚੰਗੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਧਰਤੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਵੀ ਹੌਸਲਾ ਦੇ ਕੇ ਸਹਾਰਾ ਕੀਤਾ ਕਿਵੇਂ ਇਸ ਭਾਈ ਦੇ ਇਕੱਲਾ ਲੜਦਾ ਰਹਾ ਹਾਂ ਔਰ ਤੁਹਾਨੂੰ ਸਾਰੇ ਨੂੰ ਵਿਸ਼ਵਾਸ ਦਿਵਾਉਣੇ ਜਦ ਤੱਕ ਅਸਾਂ ਨੇ ਤਦ ਤੱਕ ਇਸ ਜਸਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਹਿਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰ ਮਾਤਮਾ ਤੁਹਾਡਾ ਕਦਮ ਨਾ ਪੇਖੇ ਲਾਵੇ ਜਿੰਨੇ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਹੈ ਕੋਈ ਵੀ ਇਹਨਾਂ ਅਚਲ ਬਣੀ ਸ਼ੱਕੇ ਤੋਂ ਨਾ ਜਾਵੇ ਇਹਨਾਂ ਜੇਦਾ ਹਰ ਤਰ ਤੋ ਅਗਿਆ ਲੈਣਾ ਵਿਸ਼ਵਾਸਬਦ ਕੱਟ ਕੇ ਕੇ ਉਹ ਸੰਗਤ ਮਾਫ ਕਰ ਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ